ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹਾਜ਼ਰ ਹਾਂ ਅਸੀਂ ਅੱਜ ਤੁਹਾਡੇ ਨਾਲ ਇੱਕ ਨਿਊ ਵੀਡੀਓ ਲੈ ਕੇ, ਜਿਹੜੀ ਕਿ ਹੈਗੀ ਆ ਹੇਅਰ ਕਲਿੱਪ ਬਾਰੇ। ਮਤਲਬ ਜੋ ਕਿ ਹਨਾ ਹੈਂਡ ਵਰਕ ਦੇ ਹੇਅਰ ਕਲਿੱਪਸ ਬਹੁਤ ਜ਼ਿਆਦਾ ਮਸ਼ਹੂਰ ਹੋ ਰਹੇ ਨੇ ਇੰਸਟਾਗ੍ਰਾਮ, ਤੁਸੀਂ ਵੇਖੀ ਹੋਊ ਵੀਡੀਓ, ਤੇ ਉਹਨਾਂ ਦੀ ਅੱਜ ਮੈਂ ਤੁਹਾਨੂੰ ਦਿਖਾਉਂਗੀ ਵੀ ਤੁਸੀਂ ਕਿੱਦਾਂ ਬਣਾਉਣੇ ਨੇ ਉਹ। ਜਿਵੇਂ ਉਹ ਵਾਲੇ ਤੁਸੀਂ ਕਿਵੇਂ ਬਣਾ ਕੇ ਉਹਦੇ ਉੱਪਰ ਹੈਂਡ ਵਰਕ ਕਰਨਾ ਗਾ ਤੇ ਕਿੱਦਾਂ ਤੁਸੀਂ ਉਹਦੀ ਕਟਿੰਗ ਵਗੈਰਾ ਹਨਾ ਕਿੱਦਾਂ ਕਰਨੀ ਆ, ਉਹ ਚੀਜ਼ ਮੈਂ ਤੁਹਾਨੂੰ ਦਿਖਾਉਂਗੀ। ਆਜੋ ਆਪਾਂ ਦੇਖਦੇ ਹਾਂ। ਆ ਮੇਰਾ ਸੂਟ ਸੀਗਾ, ਇਹਦੇ ਨਾਲ ਦਾ ਮੈਂ ਨਾ ਕੱਪੜਾ ਲੈਤਾ ਗਾ। ਇਸ ਤਰ੍ਹਾਂ ਹੀ ਬਣ ਜੂਗਾ, ਮਤਲਬ ਰੈਡੀ ਹੋਣ ਤੋਂ ਬਾਅਦ ਹਨਾ ਇਸ ਤਰ੍ਹਾਂ ਹੀ ਲੁੱਕ ਆਊਗੀ। ਆਪਾਂ ਆਪਣੇ ਸੂਟ ਨਾਲ ਦਾ ਵੀ ਬਣਾ ਸਕਦੇ ਹੈਗੇ, ਜਾਂ ਫਿਰ ਕੋਈ ਹਨਾ ਵਾਈਟ ਕਲਰ ਵਗੈਰਾ ਦਾ ਛੋਟੇ ਬੱਚਿਆਂ ਲਈ ਬਹੁਤ ਸੋਹਣਾ ਲੱਗਦਾ ਹਨਾ ਇਹ ਵਾਲਾ hair band. ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਬਣਾਉਣਾ ਗਾ। ਪਹਿਲਾਂ ਤੁਸੀਂ ਇੱਕ ਐਵੇਂ ਦੂਰਾ ਕੱਪੜਾ ਲੈ ਲਿਓ, ਉਹਨੂੰ ਤੁਸੀਂ ਇੱਦਾਂ ਕੱਟਣਾ ਗਾ, ਮਤਲਬ ਇਹ ਹੋਊਗਾ ਦੋ ਇੰਚ ਦਾ, ਡੇਢ ਇੰਚ ਦਾ ਵੀ ਲੈ ਸਕਦੇ ਹੋ, ਦੋ ਦਾ ਵੀ ਲੈ ਸਕਦੇ ਹੋ, ਦੋ ਡੇਢ ਇੰਚ ਦਾ ਨਾ। ਇੱਦਾਂ ਉਹਨੂੰ ਦੂਰਾ ਰੱਖ ਕੇ ਇੱਥੋਂ ਕੋਰਨਰ ਤੋਂ ਉਹਨੂੰ ਨਾ ਤਿੱਖਾ ਕਰਕੇ ਇੱਦਾਂ ਕੱਟ ਲਿਓ। ਤਿੱਖਾ ਕਰਕੇ ਕੱਟ ਕੇ ਉਸ ਤੋਂ ਬਾਅਦ ਤੁਸੀਂ ਸਟਿਚਿੰਗ ਕਰ ਲਿਓ। ਸਟਿਚਿੰਗ ਕਰਨ ਤੋਂ ਬਾਅਦ ਇਹਨੂੰ ਇਹਨੂੰ ਉਲਟਾ ਕਰ ਲਿਓ। ਆ ਦੇਖੋ, ਮੈਂ ਉਲਟਾ ਕੀਤਾ ਹੋਇਆ ਗਾ। ਉਲਟਾ ਕਰਨ ਤੋਂ ਬਾਅਦ ਥੋੜ੍ਹੀ ਜਗ੍ਹਾ ਰੱਖ ਕੇ ਉਲਟਾ ਹੋ ਜਾਊਗਾ ਇਹ। ਉਸ ਤੋਂ ਬਾਅਦ ਤੁਸੀਂ ਇਹਨੂੰ ਸਟਿਚ ਕਰ ਦਿਓ, ਮਤਲਬ ਸੂਈ ਨਾਲ ਕਰ ਦਿਓ ਚਾਹੇ ਮਸ਼ੀਨ ਨਾਲ। ਤੇ ਮੈਂ ਕਰ ਰਹੀ ਸੀ, ਲਾਈਟ ਚਲੀ ਗਈ ਤੇ ਮੇਰਾ ਕੰਮ ਨਾ ਵਿਚਾਲੇ ਰਹਿ ਗਿਆ ਸੀ, ਇਸ ਲਈ ਮੈਂ ਹੁਣ ਸੂਈ ਨਾਲ ਇਹਨੂੰ ਕਰ ਰਹੀ ਹਾਂ ਸਟਿਚ ਤੁਹਾਨੂੰ ਦਿਖਾਉਣ ਲਈ। ਵੈਸੇ ਤੁਸੀਂ ਮਸ਼ੀਨ ਨਾਲ ਕਰ ਲਿਓ। ਹੁਣ ਲਾਈਟ ਚਲੀ ਗਈ ਸੀਗੀ, ਇਸ ਲਈ ਮੈਂ ਸੂਈ ਨਾਲ ਕਰਕੇ ਦਿਖਾ ਰਹੀ ਹਾਂ ਤੁਹਾਨੂੰ। ਇੱਦਾਂ ਮਤਲਬ ਇੱਦਾਂ ਤਿੱਖਾ ਹਨਾ, ਇਹ ਕੋਰਨਰ ਇਹਦਾ ਇੱਕ ਤਿੱਖਾ ਹੋਣਾ ਚਾਹੀਦਾ ਗਾ। ਇੱਕ ਹੋਰ ਵੀ ਹੁੰਦਾ ਗਾ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗੀ ਫਿਰ ਵੀਡੀਓ, ਕਿਉਂਕਿ ਬਾਹਲੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਮੈਂ ਤੁਹਾਨੂੰ ਇਹਦੇ 'ਚ ਦੋਨੋਂ ਨਹੀਂ ਬਣਾ ਕੇ ਦਿਖਾ ਸਕਦੀ, ਇਹ 'ਤੇ ਟਾਈਮ ਲੱਗ ਜਾਂਦਾ ਗਾ। ਧਾਗਾ ਕੱਟ ਕਰ ਲਾਂਗੇ। ਉਸ ਤੋਂ ਬਾਅਦ ਆਹ ਵਾਲੀ ਪੀ ਚੀਜ਼ ਹੈ ਜਿਹੜੀ, ਆਹ ਪੀਸ ਆਪਾਂ ਲੈਣਾ ਗਾ ਚਾਰ ਇੰਚ ਦਾ ਤੇ ਇੱਧਰੋਂ ਤਿੰਨ ਦਾ, ਢਾਈ ਦਾ, ਮਤਲਬ ਢਾਈ ਦਾ, ਤਿੰਨ ਦਾ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚੋਂ ਅੱਧਾ ਇੰਚ ਸੀਨ ਦਾ ਰੱਖ ਸੀਨ ਦਾ ਆ ਜਾਊਗਾ, ਢਾਈ ਦਾ ਹੀ ਲੈ ਲਿਓ। ਤੇ ਇੱਧਰੋਂ ਚਾਰ ਦਾ, ਇੱਧਰੋਂ ਢਾਈ ਦਾ, ਠੀਕ ਆ। ਉਸ ਤੋਂ ਬਾਅਦ ਇਹਨੂੰ ਨਾ ਸੀਣਾ ਗਾ, ਆਪਾਂ ਮਸ਼ੀਨ ਨਾਲ ਸੀ ਸਕਦੇ ਹਾਂ, ਤੇ ਮਸ਼ੀਨ ਮੇਰੇ ਕੋਲ ਲਾਈਟ ਨਹੀਂ ਹੈਗੀ, ਇਸ ਲਈ ਮੈਂ ਸੂਈ ਨਾਲ ਸਟਿਚ ਕਰਕੇ ਦਿਖਾਉਣੀ ਆ ਤੁਹਾਨੂੰ।
ਇੱਦਾਂ ਬਹੁਤ ਸੋਹਣਾ ਤਿਆਰ ਹੁੰਦਾ ਹੈਗਾ ਇਹ। ਫਰੰਟ ਤੇ ਮੈਂ ਫੋਟੋ ਲਗਾ ਦੂੰਗੀ ਹੈ ਨਾ ਵੀ ਕਿੱਦਾਂ ਲੱਗਦਾ ਇਹ ਬਣਨ ਤੋਂ ਬਾਅਦ, ਉਹਦੀ ਸਾਰੀ ਫੋਟੋਆਂ ਲਗਾ ਕੇ ਹੀ ਤੁਸੀਂ ਦੇਖ ਲਿਓ ਵੀ ਕਿੱਦਾਂ ਲੱਗਦਾ ਹੈਗਾ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਬਣਾ ਕੇ। ਇੱਦਾਂ ਤੁਸੀਂ ਇਹਨੂੰ ਹੁਣ ਉਲਟਾ ਕਰ ਲਿਓ, ਇੱਕ ਜਗ੍ਹਾ ਇੱਧਰਲੀ ਸਾਈਡ ਰੱਖ ਕੇ ਹੁਣ ਇਹਨੂੰ ਇਹਦੇ ਵਿੱਚ ਦੀ ਲੰਘਾ ਕੇ ਉਲਟਾ ਕਰ ਲਾਂਗੇ। ਕੋਰਨਰ ਵਗੈਰਾ ਇਹਦੇ ਸਮਾਰ ਕੇ ਸੈੱਟ ਹੋ ਜਾਣ। ਇਸ ਤਰ੍ਹਾਂ ਇਹਨੂੰ ਕਰਕੇ ਮਤਲਬ ਇੱਕ ਥੈਲਾ ਨਾ ਥੈਲਾ ਟਾਈਪ ਬਣ ਜੂਗਾ ਇਹ। ਉਸ ਤੋਂ ਬਾਅਦ ਤੁਸੀਂ ਨਾ ਜਿਹੜੀ ਇਹਦੀ ਦੂਸਰੀ ਸਾਈਡ ਹੈਗੀ, ਆਹ ਵਾਲੀ ਸਾਈਡ ਤੁਸੀਂ ਅੰਦਰ ਨੂੰ ਫੋਲਡ ਕਰ ਦਿਓ। ਅੰਦਰ ਫੋਲਡ ਕਰਕੇ ਇਹਨੂੰ ਸਟਿਚ ਲਗਾ ਦਾਂਗੇ ਇੱਥੇ। ਇੱਦਾਂ ਸਟਿਚ ਲਗਾ ਕੇ ਇੱਥੇ ਗੰਢ ਲਗਾ ਕੇ ਧਾਗਾ ਤੁਸੀਂ ਕੱਟ ਕਰ ਦੇਣਾ ਗਾ। ਧਾਗੇ ਨੂੰ ਕੱਟ ਕਰ ਦਿਓ। ਦੇਖੋ, ਦੁਬਾਰਾ ਇਹਦੇ ਕੋਰਨਰ ਸੈੱਟ ਕਰਕੇ ਸਾਰੇ ਜਿਹੜੀ ਆਹ ਚੀਜ਼ ਆ ਹੁਣ ਆਪਾਂ ਇਹਦੀ ਸ਼ੇਪ ਦੇਵਾਂਗੇ, ਮਤਲਬ ਆਹ ਚੀਜ਼ਾਂ ਨੇ ਜਿਹੜੀਆਂ ਹਨਾ ਇਹਦੀਆਂ ਬਾਹਰ ਆਉਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ। ਆਹ ਵਾਲੀਆਂ ਚੀਜ਼ਾਂ ਜਿਹੜੀ ਨੋਕ ਬਣੀ ਹੋਈ ਹੈ ਇਹ ਇੱਧਰ ਨੂੰ ਇਸ ਤਰ੍ਹਾਂ ਇਹਨੂੰ ਆਪਾਂ ਇੱਥੋਂ ਫੜ ਕੇ ਇਸ ਤਰ੍ਹਾਂ ਇੱਦਾਂ ਰੱਖ ਲਾਂਗੇ। ਸਾਈਜ਼ ਇਹਨਾਂ ਦਾ ਇੱਕੋ ਜਿਹਾ ਹੋਵੇ।
ਇੱਦਾਂ ਰੱਖ ਕੇ ਇਹਨੂੰ, ਉਸ ਤੋਂ ਬਾਅਦ ਜਿਹੜੀ ਆਹ ਚੀਜ਼ ਹੈਗੀ ਉਹਨੂੰ ਤੁਸੀਂ ਇਸ ਤਰ੍ਹਾਂ ਮਤਲਬ ਸੂਈ ਨਾਲ ਕਰ ਲਿਓ ਵਿਚਾਲੋਂ, ਜਿਹੜਾ ਇਹਦਾ ਵੀ ਵਿਚਾਲਾ ਹੋਊਗਾ ਹੈ ਨਾ, ਚੌਕ ਨਾਲ ਨਿਸ਼ਾਨੀ ਲਗਾ ਕੇ ਇੱਦਾਂ। ਇੱਥੇ ਤੁਸੀਂ ਨੀਡਲ ਨਾਲ, ਚਾਹੇ ਸੂਈ ਨਾਲ ਕਰ ਲਿਓ ਚਾਹੇ ਹੱਥ ਨਾਲ ਹੈ ਨਾ। ਜੇ ਤੁਹਾਡੇ ਹੱਥ ਨਾਲ ਹੋ ਗਿਆ ਵੀ ਹੱਥ ਨਾਲ ਇੱਦਾਂ ਇਹਨੂੰ ਇਕੱਠਾ ਕਰਕੇ ਵਲ ਪਾਉਣੇ ਆ, ਮਤਲਬ ਆਹ ਚੀਜ਼ ਬਣਾਉਣੀ ਆ ਆਪਾਂ ਫਲਾਰ ਜਿਹਾ ਇੱਦਾਂ, ਠੀਕ ਆ। ਇਹਦੇ ਉੱਪਰ ਤੁਸੀਂ ਮੋਤੀ ਵਗੈਰਾ ਵੀ ਲਗਾ ਸਕਦੇ ਹੋਗੇ। ਜਿਹੜੀ ਆਹ ਚੀਜ਼ ਆ ਨਾ, ਇਹਦੇ ਉੱਪਰ ਤੁਸੀਂ ਮੋਤੀ ਵਗੈਰਾ ਲਗਾ ਲਿਓ। ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਹੈਗੀ। ਆਹ ਦੇਖੋ ਜੀ, ਆਪਾਂ ਇਹਨੂੰ ਇਸ ਤਰ੍ਹਾਂ ਰੱਖਣਾ ਹੈਗਾ ਵੀ ਆਹ ਦੋਨੇ ਕਾਰਨਰ ਜਿਹੜੇ ਇੱਦਾਂ ਆ ਜਾਣ ਹੈ ਨਾ। ਇੱਥੋਂ ਤੁਸੀਂ ਬੇਸ਼ੱਕ ਇੱਦਾਂ ਫੋਲਡ ਕਰਕੇ ਰੱਖ ਲਿਓ ਇੱਦਾਂ, ਜਾਂ ਫਿਰ ਤੁਸੀਂ ਇਹਨੂੰ ਇੱਥੋਂ ਇਕੱਠਾ ਕਰਕੇ ਵੀ ਇੱਦਾਂ ਹੈ ਨਾ ਰੱਖ ਲਿਓ ਵੀ ਆਹ ਚੀਜ਼ਾਂ ਮੁੜਨ ਨਾ, ਇਹੋ ਜਿਹੇ ਹਿਸਾਬ ਨਾਲ ਤੁਸੀਂ ਇਹਨੂੰ ਲਗਾਉਣਾ ਗਾ। ਉੱਪਰ ਤੁਸੀਂ ਇਹਦੇ ਆਹ ਲਗਾ ਦੇਣਾ ਗਾ, ਚਾਹੇ ਤੁਸੀਂ ਹੈ ਨਾ ਵੀ ਉਹ ਆਪਦੇ ਹਿਸਾਬ ਨਾਲ ਕਰ ਲਿਓ। ਮੈਂ ਤੁਹਾਨੂੰ ਆਈਡੀਆ ਦੇ ਤਾ ਇੱਕ। ਤੁਸੀਂ ਇੱਥੇ ਬੇਸ਼ੱਕ ਹੈ ਨਾ ਧਾਗੇ ਨਾਲ ਸਟਿਚ ਕਰ ਸਕਦੇ ਹੋ, ਜਿਵੇਂ ਆਹ ਵਾਲਾ ਨਾਲ ਦਾ ਧਾਗਾ ਮੈਂ ਲੈਤਾ ਹੋਇਆ ਗਾ, ਜਾਂ ਫਿਰ ਤੁਸੀਂ ਇੱਥੇ ਇਹਦੇ ਨਾਲ ਦੀ ਲੀਰ ਬਣਾ ਕੇ ਹੈ ਨਾ ਇੱਦਾਂ ਆਹ ਚੀਜ਼ ਬਣਾ ਕੇ ਤੁਸੀਂ ਇਹਦੇ ਉੱਪਰ ਇੱਦਾਂ ਆਹ ਚੀਜ਼ ਐਵੇਂ ਲਗਾ ਸਕਦੇ ਹੋ, ਠੀਕ ਆ। ਇੱਦਾਂ ਵੀ ਲਗਾ ਸਕਦੇ ਹੋ, ਜਿਵੇਂ ਤੁਹਾਡੀ ਇੱਛਾ ਉਵੇਂ ਲਗਾ ਸਕਦੇ ਹੋ ਤੁਸੀਂ। ਆਹ ਦੇਖੋ ਲਗਾਉਣੀ ਹੈਗੀ, ਇਹਦੇ ਵਾਸਤੇ ਪਹਿਲਾਂ ਆਪਾਂ ਇਹਨੂੰ ਸਟਿਚ ਕਰਨਾ ਪਊਗਾ। ਤੁਹਾਨੂੰ ਵੈਸੇ ਲਗਾ ਕੇ ਦਿਖਾ ਦਿੰਦੀ ਹੈਗੀ। ਜੇ ਆਪਾਂ ਇੱਦਾਂ ਲਗਾਉਣਾ ਗਾ, ਆਹ ਚੀਜ਼ ਨੂੰ ਫੋਲਡ ਕਰਕੇ ਇੱਦਾਂ, ਮਤਲਬ ਕੋਈ ਗੰਮ ਵਗੈਰਾ ਨਾਲ ਵੀ ਆਪਾਂ ਜੋੜ ਸਕਦੇ ਹਾਂ, ਜੇ ਸੂਈ ਧਾਗੇ ਦੀ ਵਰਤੋਂ ਨਹੀਂ ਕਰਨੀ, ਇੱਦਾਂ ਜੋੜ ਲਿਓ ਤੁਸੀਂ। ਫਿਰ ਉਹਦੇ ਉੱਪਰ ਆਪਾਂ ਹੈਂਡ ਵਰਕ ਕਰ ਦਾਂਗੇ, ਇਸ ਜਗ੍ਹਾ 'ਤੇ ਕਰ ਦਾਂਗੇ, ਇਹਨਾਂ ਜਗ੍ਹਾ 'ਤੇ ਹੈ ਨਾ, ਸਾਰੇ 'ਚ ਹੈਂਡ ਵਰਕ ਕਰ ਦਾਂਗੇ। ਨਹੀਂ ਫਿਰ ਤੁਸੀਂ ਹੈ ਨਾ ਜਿਵੇਂ ਮੈਂ ਲਗਾ ਰਹੀ ਹਾਂ ਵੀ ਮੋਤੀ, ਇਹਨੂੰ ਤੁਸੀਂ ਐਡਜਸਟ ਕਰਕੇ ਧਾਗੇ ਨਾਲ ਨਾਲ ਦਾ ਧਾਗਾ ਲੈ ਲਿਓ।
ਇੱਦਾਂ ਲਵੇਟ ਦਿਓ ਧਾਗੇ ਨੂੰ ਇਹਦੇ ਉੱਪਰ ਨਾਲ ਦਾ ਲੈ ਕੇ। ਉਸ ਤੋਂ ਬਾਅਦ ਤੁਸੀਂ ਮੋਤੀ ਲੈਣਾ ਗਾ, ਜਿਵੇਂ ਆਹ ਵਾਲਾ ਮੋਤੀ ਮੈਂ ਲੈਤਾ, ਮੇਰੇ ਕੋਲ ਪਿਆ ਸੀਗਾ ਇਹ। ਆਹ ਦੇਖੋ, ਮੋਤੀ ਆਪਾਂ ਇਹਦੇ ਵਿੱਚ ਪਾ ਲਿਆ। ਮੇਰੇ ਮੋਤੀ 'ਚ ਗਲੀ ਹੈ ਨਹੀਂ ਸੀਗੀ, ਮੈਂ ਹੁਣ ਗਲੀ ਕਰਕੇ ਲੈ ਕੇ ਆਈ ਹਾਂ। ਥੋੜ੍ਹੀ ਜਿਹੀ ਛੋਟੀ ਸੀ, ਸੂਈ ਨਹੀਂ ਪਈ ਹੈਗੀ ਵਿੱਚ। ਐਦਾਂ ਤੁਸੀਂ ਮੋਤੀ ਨੂੰ ਹੈ ਨਾ ਇਸ ਜਗ੍ਹਾ 'ਤੇ ਐਡਜਸਟ ਕਰਨਾ ਗਾ, ਇੱਧਰ ਦੀ ਕੱਢ ਕੇ ਸੂਈ ਵਾਰੀ ਵਾਰੀ, ਮਤਲਬ ਇੱਕ ਜਗ੍ਹਾ 'ਤੇ ਵੀ ਇਹ ਟਿਕ ਜੇ, ਹੈ ਨਾ। ਇਸ ਤਰ੍ਹਾਂ ਤੁਸੀਂ ਇਹਨੂੰ ਦਬਾ ਕੇ ਜੇ ਲਗਾ ਲਿਓ, ਠੀਕ ਆ। ਇੱਦਾਂ ਹੀ ਬਣ ਜੂਗਾ। ਉਸ ਤੋਂ ਬਾਅਦ ਤੁਸੀਂ ਹੈਂਡ ਵਰਕ ਕਰਨਾ ਇਹਦੇ ਉੱਪਰ। ਮੈਂ ਤੁਹਾਨੂੰ ਹੈਂਡ ਵਰਕ ਕਰਨਾ ਵੀ ਦੱਸੂਗੀ। ਹੁਣ ਆਪਾਂ ਇਹਦੀ ਗੰਢ ਲਗਾ ਦਾਂਗੇ ਉਰੇ, ਠੀਕ ਆ। ਇੱਦਾਂ ਦੀ ਇਹਦੀ ਲੁੱਕ ਆ ਜੂਗੀ। ਤੁਸੀਂ ਇਹਨੂੰ ਇੱਦਾਂ ਵੀ ਰੱਖ ਸਕਦੇ ਹੋ, ਜੇ ਇੱਦਾਂ ਰੱਖਣਾ ਹੈ ਨਾ, ਇੱਦਾਂ ਵੀ ਹੇਅਰ 'ਤੇ ਲਗਾ ਸਕਦੇ ਹੋ। ਜੇ ਤੁਸੀਂ ਇਹਦੇ 'ਤੇ ਹੈਂਡ ਵਰਕ ਕਰਨਾ ਚਾਹੁੰਦੇ ਹੋ, ਤੁਸੀਂ ਹੈਂਡ ਵਰਕ ਕਰ ਸਕਦੇ ਹੋਗੇ। ਮੈਂ ਹੈਂਡ ਵਰਕ ਕਰੂੰਗੀ ਇਹਦੇ ਉੱਪਰ, ਕਿਉਂਕਿ ਮੇਰਾ ਸੂਟ ਹੈਂਡ ਵਰਕ ਹੈਗਾ। ਇੱਦਾਂ ਵਾਲੇ ਕੋਰਨਰ 'ਤੇ ਤੁਸੀਂ ਜਿੱਥੇ ਮਰਜ਼ੀ ਵਿਚਾਲੇ ਸਾਰਾ ਵੀ ਹੈਂਡ ਵਰਕ ਨਾਲ ਹੈ ਨਾ ਉਹ ਫਿਲ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ, ਜਿਵੇਂ ਮਰਜ਼ੀ ਬਣਾ ਲਿਓ ਤੁਸੀਂ। ਮੇਰੇ ਵਾਲੇ ਸੂਟ ਦੇ ਵਿੱਚ ਕਈ ਕਲਰ ਪਾਏ ਹੋਏ ਨੇਗੇ, ਤੁਸੀਂ ਉੱਦਾਂ ਵੀ ਬਣਾ ਸਕਦੇ ਹੋਗੇ। ਇਹ ਚੀਜ਼ ਬਣਾਉਣ ਤੋਂ ਪਹਿਲਾਂ ਵੀ ਤੁਸੀਂ ਹੈਂਡ ਵਰਕ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ ਵੀ ਤੁਸੀਂ ਬਣਾਉਣ ਤੋਂ ਬਾਅਦ ਕਰਨਾ ਜਾਂ ਫਿਰ ਬਣਾਉਣ ਤੋਂ ਪਹਿਲਾਂ ਕਰਨਾ। ਇੱਦਾਂ ਮੈਂ ਆਹ ਵਾਲਾ ਡਿਜ਼ਾਈਨ ਕਰੂੰਗੀ ਇਹਦੇ 'ਤੇ ਕਿ ਨੋਟ ਸਟਿਚ।
ਜਿੰਨੇ ਵੀ ਆਪਣੇ ਸੂਟ 'ਚ ਕਲਰ ਆ ਹਨਾ, ਆਪਾਂ ਉਨੇ ਕਲਰ ਵੀ ਪਾ ਸਕਦੇ ਹੈਗੇ, ਆਪਣੀ ਇੱਛਾ ਦੇ ਮੁਤਾਬਕ ਹਨਾ, ਜਿਵੇਂ ਮਰਜ਼ੀ ਤੁਸੀਂ ਬਣਾ ਲਿਓ ਇਹਨੂੰ। ਮੈਂ ਤਾਂ ਕਹਿਣੀ ਆ ਵੀ ਤੁਸੀਂ ਬਣਾਉਣ ਤੋਂ ਪਹਿਲਾਂ ਹਨਾ, ਇਹਨੂੰ ਇੱਕ ਵਾਰੀ ਬਣਾਉਣ ਤੋਂ ਪਹਿਲਾਂ ਇਹਦੇ ਉੱਤੇ ਵਰਕ ਕਰ ਲਿਓ। ਮੈਂ ਜਿਹੜਾ ਦੂਸਰਾ ਬਣਾਉਂਗੀ ਉਹ ਮੈਂ ਤੁਹਾਨੂੰ ਬਣਾਉਣ ਤੋਂ ਪਹਿਲਾਂ ਉਹ ਮੈਂ ਤੁਹਾਨੂੰ ਜਿਹੜਾ ਦੂਸਰਾ ਬਣਾਉਂਗੀ ਹੈ ਨਾ, ਉਹ ਮੈਂ ਤੁਹਾਨੂੰ ਬਣਾਉਣ ਤੋਂ ਪਹਿਲਾਂ ਦੱਸੂੰਗੀ ਵੀ ਕਿੱਦਾਂ ਬਣਾਉਣਾ ਗਾ। ਸੌਰੀ, ਕੈਮਰੇ ਤੋਂ ਮੈਂ ਪਰਾਂ ਲੈ ਗਈ ਸੀ ਚੱਕ ਕੇ, ਕਿਉਂਕਿ ਮੈਂ ਭੁੱਲ ਗਈ ਸੀ ਵੀਡੀਓ ਬਣਾ ਰਹੀ ਹਾਂ। ਜਿਹੜਾ ਹੁਣ ਮੈਂ ਤੁਹਾਨੂੰ ਦਿਖਾਉਂਗੀ ਉਹ ਬਿਨਾਂ ਸਟਿਚਿੰਗ ਕੀਤੇ ਤੋਂ ਵਰਕ ਕਿਵੇਂ ਕਰਾਂਗੇ ਉਹ ਦਿਖਾਉਂਗੀ, ਠੀਕ ਆ। ਅਗਲੀ ਵੀਡੀਓ ਜ਼ਰੂਰ ਦੇਖਿਓ। ਇੱਦਾਂ ਇੱਦਾਂ ਇਹ ਬਣ ਜੂਗੀ ਇਹ ਚੀਜ਼। ਫਿਰ ਇੱਧਰ ਹਨਾ ਆਪਾਂ ਨੂੰ ਦਿਖਣਾ ਨਹੀਂ ਹੈਗਾ ਕਿ ਆਪਾਂ ਬਿਨਾਂ ਸਟਿਚ ਕੀਤੇ ਬਣਾਵਾਂਗੇ। ਦੂਸਰੀ ਸਾਈਡ ਵੀ ਆਪਾਂ ਇੱਦਾਂ ਹੀ ਬਣਾ ਲਾਂਗੇ ਕਾਰਨਰ ਤੇ, ਮਤਲਬ ਇੱਕ ਫਲਾਰ ਉਰੇ ਬਣਾ ਲਿਆ, ਦੋ ਉਰੇ ਬਣਾ ਲਏ, ਫਿਰ ਇਹ ਤੋਂ ਬਾਅਦ ਥ੍ਰੀ ਬਣਾ ਲਏ। ਇੱਦਾਂ ਬਣਾ ਕੇ ਤਿੰਨ ਵਾਰੀ ਲਪੇਟਿਆ ਮੈਂ ਸੂਈ ਦੇ ਉੱਪਰ, ਥਰੈਡ ਨੂੰ ਤਿੰਨ ਵਾਰੀ ਲਪੇਟ ਕੇ ਨੀਚੇ ਕੱਢਿਆ ਗਾ। ਇਹਦੇ ਉੱਤੇ ਆਪਾਂ ਹਨਾ ਕਲਿੱਪ ਕਿਵੇਂ, ਮਤਲਬ ਆਹ ਵਾਲਾ ਟਿਕ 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 ਵਾਲੀ ਸੂਈ ਜਿਹੜੀ ਹਨਾ, ਇਹ ਵਾਲੀ ਆਪਾਂ ਲਾਵਾਂਗੇ। ਇਹ ਵੀ ਮੈਂ ਤੁਹਾਨੂੰ ਦੱਸੂੰਗੀ ਕਿੱਦਾਂ ਲਗਾਉਣੀ ਆ।
ਜੇ ਇਹ ਚੀਜ਼ਾਂ ਹਨਾ ਆਪਾਂ ਸਿਲਕ ਦੇ ਸੂਟ ਵਗੈਰਾ ਨੇ ਤਾਂ ਕਾਟਨ ਆ, ਸਿਲਕ ਦੇ ਸੂਟ ਵਗੈਰਾ ਨਾਲ ਹਨਾ ਦੂਸਰੇ hair band ਹੁੰਦੇ ਆ ਜਿਹੜੇ ਰਾਊਂਡ, ਉਹਨਾਂ ਤੇ ਵੀ ਕਰ ਸਕਦੇ ਆ। ਤੇ ਇਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਂਗੀ ਸਾਰਾ ਕੁਛ। ਬਹੁਤ ਹੀ ਸੋਹਣੀ ਚੀਜ਼ ਬਣਦੀ ਹੈਗੀ, ਬੇਬੀ ਗਰਲਸ ਲਈ ਬਹੁਤ ਵਧੀਆ ਚੀਜ਼ ਆ। ਤੁਸੀਂ ਇਹਨਾਂ ਨੂੰ ਬਣਾ ਕੇ ਹਨਾ ਔਨਲਾਈਨ ਸੇਲ ਵੀ ਕਰ ਸਕਦੇ ਹੋਗੇ। ਇਹ ਚੀਜ਼ ਹਨਾ ਬਹੁਤ ਹੀ ਜ਼ਿਆਦਾ ਟਰੈਂਡ ਚੱਲ ਰਿਹਾ ਗਾ ਹੁਣ। ਆ ਦੇਖੋ, ਚੀਜ਼ ਬਣ ਗਈ। ਹੁਣ ਆਪਾਂ ਹਨਾ ਇੱਧਰ ਅਲੱਗ ਕਲਰ ਦਾ ਫਲਾਵਰ ਬਣਾਵਾਂਗੇ, ਯੈਲੋ ਕਲਰ ਦਾ। ਆ ਦੇਖੋ, ਹੁਣ ਆਪਾਂ ਨਾ ਇਹਦੇ ਉੱਪਰ ਹਨਾ ਰਾਊਂਡ ਨਿਸ਼ਾਨ ਲਗਾ ਲਏ, ਇੱਕ ਛੋਟਾ ਜਿਹਾ ਛੋਟਾ ਜਿਹਾ ਫਲਾਵਰ ਬਣਾਵਾਂਗੇ ਆਪਾਂ ਯੈਲੋ ਤੇ ਗ੍ਰੀਨ ਹਨਾ, ਆਪਾਂ ਉਹਦੇ ਤੇ ਪੱਤੀਆਂ ਲਗਾ ਦਾਂਗੇ। ਆ ਦੇਖੋ, ਆਪਾਂ ਇਹਦੇ ਵਿਚਾਲੋਂ ਧਾਗਾ ਲੈ ਲੈਣਾ ਗਾ, ਉਹੀ ਰੋਜ਼ ਫਲਾਵਰ ਤੁਹਾਨੂੰ ਦਿਖਾਇਆ। ਇਹਦੇ ਵਿੱਚ ਫਾਈਵ ਵਾਰ ਆਪਾਂ ਨਾ ਇੱਦਾਂ ਧਾਗੇ ਨੂੰ, ਧਾਗੇ ਦੇ ਫਾਈਵ ਨਿਸ਼ਾਨ ਇੱਦਾਂ ਬਣਾ ਲਾਂਗੇ। ਇਹ ਵਾਲਾ ਸਾਰਿਆਂ ਨੂੰ ਆਉਂਦਾ ਹੋਊਗਾ ਫਲਾਵਰ, ਇਸ ਲਈ ਮੈਂ ਸੌਖਾ ਦੱਸ ਰਹੀ ਹੈਗੀ ਹਨਾ। ਇਹ ਸਭ ਨੂੰ ਬਣਾਉਣਾ ਆਉਂਦਾ, ਜਿਹਨੂੰ ਨਹੀਂ ਆਉਂਦਾ ਤੁਸੀਂ ਸਿੱਖ ਸਿੱਖ ਲਓ। ਆਹ ਦੇਖੋ, ਮੈਂ ਬਣਾ ਰਹੀ ਹੈਗੀ। ਇੱਦਾਂ ਤੁਸੀਂ ਫਾਈਵ ਹਨਾ ਵਾਰੀ ਧਾਗੇ ਨੂੰ ਇੱਕੋ ਹੀ ਮੋਰੀ ਵਿੱਚ ਵਿਚਾਲੋਂ ਦੀ ਕੱਢਣਾ ਗਾ, ਮਤਲਬ ਇਹਦਾ ਫਾਈਨ ਫੈਨ ਜਿਹਾ ਬਣਾ ਲੈਣਾ ਗਾ ਇੱਦਾਂ। ਅਤੇ ਫਿਰ ਆਪਾਂ ਇੱਕ ਪਾਸਿਓਂ ਥਰੈਡ ਨੂੰ ਕੱਢ ਕੇ ਇਹਦੇ ਇੱਕ ਇੱਕ ਥਰੈਡ ਨੂੰ ਛੱਡਣਾ, ਦੂਸਰੇ ਨੂੰ ਚੱਕਣਾ ਗਾ, ਫਿਰ ਅਗਲੇ ਨੂੰ ਛੱਡਣਾ ਗਾ, ਇਸ ਤੋਂ ਅਗਲੇ ਨੂੰ ਆਪਾਂ ਚੱਕਣਾ। ਇਹ ਰੋਜ਼ ਜਿਹਾ ਬਣ ਜੂਗਾ ਇੱਕ ਛੋਟਾ ਜਿਹਾ। ਹੁਣ ਆਪਾਂ ਇਹਨੂੰ ਦੱਬ ਦਾਂਗੇ, ਹੁਣ ਇਹਨੂੰ ਦੱਬ ਦਾਂਗੇ, ਇਹਨੂੰ ਚੱਕ ਲਾਂਗੇ, ਇਹਨੂੰ ਦੱਬ ਦਾਂਗੇ ਹਨਾ, ਫਿਰ ਉਲਟ ਹੋ ਜੂਗਾ, ਮਤਲਬ ਜਿਹਨੂੰ ਆਪਾਂ ਚੱਕਿਆ ਸੀ ਉਹ ਦੱਬਣਾ ਗਾ। ਇੱਦਾਂ ਰੋਜ਼ ਜਿਹਾ ਬਣ ਜੂਗਾ ਇਹ ਛੋਟਾ ਜਿਹਾ। ਇਹ ਵਾਲਾ ਸਭ ਨੂੰ ਆਉਂਦਾ ਹੀ ਹੋਊਗਾ, ਬਹੁਤ ਵਾਰੀ ਮੈਂ ਵੀ ਵੀਡੀਓ ਪਾਈ ਹੈ ਅਤੇ ਬਹੁਤ ਸਾਰੀਆਂ ਵੀਡੀਓ 'ਚ ਇਹ ਦੇਖਣ ਨੂੰ ਮਿਲਦਾ ਗਾ, ਆਸਾਨ ਵੀ ਬਹੁਤ ਹੈਗਾ।
ਇੱਦਾਂ ਇਹਨੂੰ ਤੁਸੀਂ ਚੱਕ ਲੈਣਾ ਗਾ, ਇਹਨੂੰ ਤੁਸੀਂ ਨੀਚੇ ਨੱਪ ਦੱਬ ਲਓਗੇ, ਇਹਨੂੰ ਚੱਕ ਲਓਗੇ, ਇਹਨੂੰ ਦੱਬ ਲਓਗੇ, ਇਹਨੂੰ ਚੱਕ ਲਓਗੇ, ਇਹਨੂੰ ਤੁਸੀਂ ਦੱਬ ਲਓਗੇ, ਇਹਨੂੰ ਚੱਕ ਲਓਗੇ। ਇੱਦਾਂ ਹੀ ਕਰੀ ਜਾਇਓ, ਮਤਲਬ ਇੱਕ ਰੋਜ਼ ਫਲਾਵਰ ਬਣ ਜੂਗਾ। ਸ਼ੇਪ ਬਹੁਤ ਸੋਹਣੀ ਸ਼ੇਪ ਲੈ ਲੈਂਦਾ ਗਾ ਇਹ। ਇਹਨੂੰ ਦੱਬਣਾ ਗਾ, ਆਹ ਵਾਲਾ ਚੱਕਣਾ, ਆਹ ਫਿਰ ਨੱਪ ਦਿਓ, ਇਹਨੂੰ ਫਿਰ ਚੱਕ ਲਿਓ। ਆਹ ਦੇਖੋ, ਬਹੁਤ ਸੋਹਣਾ ਹੈ ਨਾ ਰੋਜ਼ ਜਿਹਾ ਬਣ ਗਿਆ ਇੱਕ। ਅਤੇ ਹੁਣ ਆਪਾਂ ਧਾਗੇ ਨੀਚੇ ਲੈ ਜਾਵਾਂਗੇ। ਇਸੇ ਤਰ੍ਹਾਂ ਹੀ ਤੁਸੀਂ ਦੂਸਰੀ ਸਾਈਡ ਬਣਾਉਣਾ ਗਾ। ਪਹਿਲਾਂ ਆਪਾਂ ਇਹ ਕੰਪਲੀਟ ਕਰ ਲਈਏ, ਫਿਰ ਵੀਡੀਓ ਲੰਬੀ ਹੋ ਜੂਗੀ। ਇੱਦਾਂ ਬਣਾ ਲਿਓ। ਇਸ ਤੋਂ ਬਾਅਦ ਆਪਾਂ ਇਹਦੇ ਪੈਟਲਸ ਲਗਾਵਾਂਗੇ। ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਬਣੀ ਹੈਗੀ, ਬਹੁਤ ਪਿਆਰੀ ਲੁੱਕ ਆਉਂਦੀ ਆ, ਹੈ ਨਾ। ਤੁਸੀਂ ਜੇ ਤੁਹਾਡੇ ਛੋਟੇ ਛੋਟੀਆਂ ਨਾ ਬੇਬੀ ਗਰਲਸ ਨੇਗੀਆਂ, ਤੁਸੀਂ ਉਹਨਾਂ ਲਈ ਬਣਾ ਸਕਦੇ ਹੋ, ਆਪਣੇ ਲਈ ਵੀ ਟਰਾਈ ਕਰ ਸਕਦੇ ਹੋਗੇ। ਇੱਦਾਂ ਹੀ ਆਪਾਂ ਇੱਧਰਲੀ ਸਾਈਡ ਬਣਾ ਲਾਂਗੇ। ਤੁਸੀਂ ਸਾਰਾ ਵੀ ਭਰ ਸਕਦੇ ਹੋ, ਇੱਧਰੋਂ ਇਹਨੂੰ ਪੂਰਾ ਵੀ ਭਰ ਸਕਦੇ ਹੋ, ਇਹਦੇ ਵਿੱਚ ਵੀ ਪਾ ਸਕਦੇ ਹੋ। ਆਹ ਦੇਖੋ, ਛੋਟੀ ਪੈਟਲ ਬਣਾਉਣ ਲਈ ਆਪਾਂ ਉੱਪਰੋਂ ਚੱਕਾਂਗੇ ਥਰੈਡ ਨੂੰ। ਇੱਥੋਂ ਇਸੇ ਇੱਕ ਵਾਰੀ ਆਪਾਂ ਪਾ ਲਿਆ ਜਿਹੜੀ ਇਸੇ ਮੋਰੀ 'ਚ ਆਪਾਂ ਵਾਰ-ਵਾਰ ਥਰੈਡ ਪਾਵਾਂਗੇ, ਇੱਧਰੋਂ ਥੋੜ੍ਹਾ ਥੋੜ੍ਹਾ ਘਟਾਉਂਦੇ ਜਾਵਾਂਗੇ ਉੱਪਰੋਂ। ਇੱਦਾਂ ਛੋਟੀ ਪੈਟਲ ਬਣ ਜਾਂਦੀ ਹੈ, ਉਸੇ ਮੋਰੀ 'ਚ ਪਾ ਲਿਓ ਤੁਸੀਂ ਆਈ ਵਾਰ। ਆਹ ਦੇਖੋ, ਉੱਪਰੋਂ ਆਪਾਂ ਨੀਚੇ ਥੋੜ੍ਹਾ ਜਿਹਾ ਉਹ ਤੋਂ ਨੀਚੇ ਪਾ ਲਾਂਗੇ ਹੁਣ। ਬਹੁਤ ਹੀ ਆਸਾਨ ਪੈਟਲ ਆ ਇਹ। ਇੱਦਾਂ ਮਤਲਬ ਇਹ ਪੂਰੀ ਬਣ ਗਈ। ਆ ਦੇਖੋ, ਇੱਕ ਆਪਾਂ ਇੱਧਰਲੀ ਸਾਈਡ ਬਣਾ ਦਾਂਗੇ।
ਆਹ ਦੇਖੋ, ਇੱਕ ਆਪਾਂ ਇੱਧਰ ਹਨਾ ਥ੍ਰੀ ਪੈਟਲ ਬਣਾ ਦਾਂਗੇ। ਇਹਦੇ ਵਿੱਚ ਵੀ ਤੁਸੀਂ ਛੋਟਾ ਮੋਤੀ ਵਗੈਰਾ ਲਗਾਉਣੇ ਆ, ਤੁਸੀਂ ਉਹ ਲਗਾ ਸਕਦੇ ਹੋਗੇ, ਨਹੀਂ ਫਿਰ ਕੋਈ ਜ਼ਰੂਰਤ ਨਹੀਂ। ਇਹਦੇ ਨਾਲ ਹੀ ਬਹੁਤ ਸੋਹਣੀ ਲੁੱਕ ਆਉਂਦੀ ਹੈਗੀ ਇਹਦੀ। ਇੱਦਾਂ ਅਸੀਂ ਬਣਾ ਕੇ, ਠੀਕ ਆ, ਆਹ ਚੀਜ਼ ਬਣ ਜੂਗੀ। ਇੱਕ ਇੱਧਰ ਬਣਾ ਲਾਂਗੇ ਆਪਾਂ, ਉਸ ਤੋਂ ਬਾਅਦ ਆਪਾਂ ਉੱਪਰ ਹਨਾ, ਉੱਪਰ ਕੀ ਬਣਾਉਣਾ ਗਾ ਤੁਹਾਨੂੰ ਮੈਂ ਦਿਖਾਉਣੀ ਆ। ਉੱਪਰ ਤੁਸੀਂ ਇਹਦੇ ਨਾਲ ਦਾ ਫਲਾਰ ਵੀ ਬਣਾ ਸਕਦੇ ਹੋਗੇ, ਜਾਂ ਫਿਰ ਤੁਸੀਂ ਮਤਲਬ ਜਿੱਦਾਂ ਹਨਾ ਆਪਾਂ ਬਣਾਉਣੇ ਆ ਸਿੰਪਲ ਫਲਾਰ, ਉੱਦਾਂ ਦੀ ਕੋਈ ਪੱਤੀ ਵਗੈਰਾ ਜਾਂ ਕੋਈ ਇੱਦਾਂ ਦੀ ਚੀਜ਼ ਬਣਾ ਸਕਦੇ ਹੋਗੇ, ਜਾਂ ਉਹ ਉਹਦੇ ਉੱਪਰ ਸਾਰੇ 'ਚ ਮੋਤੀ, ਸਾਰੇ 'ਚ ਵੀ ਮੋਤੀ ਛੋਟੇ ਛੋਟੇ ਲਗਾ ਲਿਓ, ਵੀ ਕਿਵੇਂ ਮਰਜ਼ੀ ਹੈ ਨਾ ਡਿਜ਼ਾਈਨ ਤਾਂ ਕਰ ਲਏ, ਬਸ ਇੱਕ ਵਾਰੀ ਬਣਾਉਣਾ ਹੋਵੇ। ਇਹਨੂੰ ਮੈਂ ਇਸ ਤਰ੍ਹਾਂ ਡਿਜ਼ਾਈਨ ਕਰੂੰਗੀ, ਇਹਦੇ ਕੋਰਨਰ 'ਤੇ ਹੈ ਨਾ ਰਨਿੰਗ ਸਟਿਚ ਨਾਲ ਇੱਦਾਂ। ਇਹ ਮੈਂ ਮੂਰੀਆਂ 'ਤੇ ਬਣਾਇਆ ਹੋਇਆ ਹੈਗਾ ਡਿਜ਼ਾਈਨ ਆਪਣੇ ਸੂਟ ਦੇ, ਜਿਹੜਾ ਇਹਦੇ ਇਹੀ ਕਲਰ ਦਾ ਸੂਟ ਆ ਜਿਹੜਾ ਮੇਰਾ, ਉਸੇ 'ਚ ਹੀ ਇਹ ਕੱਪੜਾ ਥੋੜ੍ਹਾ ਬਚਿਆ ਸੀਗਾ। ਇਸ ਤਰ੍ਹਾਂ ਬਣਾ ਕੇ ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਬਣਾ ਲਾਂਗੇ।
ਠੀਕ ਆ, ਇਸ ਤਰ੍ਹਾਂ ਇਹਨੂੰ ਬਣਾ ਕੇ ਤੇ ਹੁਣ ਆਪਾਂ ਇੱਧਰਲੀ ਸਾਈਡ ਬਣਾ ਲਾਂਗੇ। ਮੈਂ ਤੁਹਾਨੂੰ ਦਿਖਾਉਂਗੀ ਆ ਆਹ ਚੀਜ਼ ਬਸ ਇੱਦਾਂ ਹੀ ਬਣੂਗਾ। ਤੇ ਹੁਣ ਆਪਾਂ ਇਹਦੇ ਵਿੱਚ ਹੈ ਨਾ ਐਡਜਸਟ ਕਰਾਂਗੇ ਆਹ ਚੀਜ਼ ਆ ਬਣਾਉਣ ਤੋਂ ਬਾਅਦ। ਆ ਦੇਖੋ, ਆਪਣਾ ਕੰਪਲੀਟ ਕਰ ਲਿਆ ਵਰਕ। ਇਹਦੇ ਉੱਪਰ ਤੁਸੀਂ ਹੋਰ ਵੀ ਕਰ ਸਕਦੇ ਹੋ, ਮਤਲਬ ਵੱਡੇ ਫਲਾਵਰ ਹੈ ਨਾ, ਜਿੱਦਾਂ ਵੀ ਤੁਸੀਂ ਬਣਾਉਣਾ ਚਾਹੋ। ਬਸ ਮੈਂ ਇੰਨਾ ਕੁ ਕਰਨਾ ਸੀਗਾ ਤਾਂ ਮੈਂ ਕੰਪਲੀਟ ਕਰ ਲਿਆ। ਹੁਣ ਆਪਾਂ ਆਹ ਵਾਲੀ ਪਿੰਨ ਆ ਜਿਹੜੀ ਹੈ ਨਾ, ਇਹਦੇ ਵਿੱਚ ਕਿਵੇਂ ਐਡਜਸਟ ਕਰਨੀ ਆ ਤੁਹਾਨੂੰ ਦਿਖਾਉਣੀ ਆ। ਜਿਵੇਂ ਹੁਣ ਆਪਾਂ ਆਹ ਵਾਲਾ ਮੋਤੀ ਜਿਹੜਾ ਧਾਗੇ ਨਾਲ ਲਗਾਇਆ ਸੀ ਹੈ ਨਾ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜੇ ਤੁਸੀਂ ਹੈ ਨਾ ਇੱਦਾਂ ਕੋਈ ਆਹ ਚੀਜ਼ ਹੈ ਨਾ ਇੱਦਾਂ ਲੀਰ ਦੀ ਉਹ ਬਣਾ ਕੇ ਹੈ ਨਾ, ਪਹਿਲਾਂ ਤੁਸੀਂ ਇਹਨੂੰ ਬਣਾਉਣਾ ਗਾ ਸਟਿਚ ਕਰਕੇ, ਉਸ ਤੋਂ ਬਾਅਦ ਹੀ ਇਹ ਉੱਪਰ ਲੱਗੂਗੀ। ਇਸ ਤਰ੍ਹਾਂ ਲਗਾ ਸਕਦੇ ਹੋ। ਫਿਰ ਜੇ ਪਾਈ ਲਾਵਾਂਗੇ ਇਹਦੇ ਵਿੱਚ ਹੈ ਨਾ, ਆਪਣੀ ਆਹ ਵਾਲੀ ਸੂਈ ਹੈ ਨਾ ਐਡਜਸਟ ਹੋ ਜੂਗੀ। ਤੁਸੀਂ ਕੋਈ ਵੀ ਕਰ ਸਕਦੇ ਹੋ ਕੱਢ ਕੇ ਹੈ ਨਾ, ਹੋਰ ਵੀ ਚੇਂਜ ਵੀ ਕਰ ਸਕਦੇ ਇਹਨੂੰ ਬਾਅਦ 'ਚ। ਅਤੇ ਹੁਣ ਆਪਾਂ ਜਿਹੜਾ ਧਾਗਾ ਲਾਇਆ ਸੀਗਾ, ਆਪਾਂ ਇਹਦੇ ਵਿੱਚ ਪਾਵਾਂਗੇ ਸੂਈ ਨੂੰ। ਥੋੜ੍ਹੀ ਜਿਹੀ ਮਿਹਨਤ ਤਾਂ ਲੱਗੂਗੀ। ਆ ਦੇਖੋ, ਧਾਗਾ ਤੁਸੀਂ ਕਰੜਾ ਹੀ ਪਾਉਣਾ ਗਾ ਤਾਂ ਕਿ ਇੱਦਾਂ ਹੈ ਨਾ ਵੀ ਟੁੱਟੇ ਨਾ ਬਾਅਦ 'ਚ। ਆ ਦੇਖੋ, ਇੱਦਾਂ ਆਪਾਂ ਐਡਜਸਟ ਕਰ ਲਾਂਗੇ ਇਹਨੂੰ ਪਾ ਕੇ। ਦੂਸਰੀ ਸਾਈਡ ਆ ਦੇਖੋ, ਟਿਕ ਟਿਕ ਵਾਲੀ। ਇੱਦਾਂ ਤੁਸੀਂ ਇਹਨੂੰ ਹੈ ਨਾ ਖੁੱਲ੍ਹੇ ਵਾਲ ਰੱਖ ਕੇ ਜਾਂ ਫਿਰ ਪੋਨੀ ਵਗੈਰਾ 'ਤੇ ਵੀ ਲਗਾ ਸਕਦੇ ਹੋਗੇ ਉੱਪਰ। ਖੁੱਲ੍ਹੇ ਵਾਲਾਂ 'ਤੇ ਜ਼ਿਆਦਾ ਸੋਹਣਾ ਲੱਗਦਾ। ਮੈਂ ਤੁਹਾਨੂੰ ਲਗਾ ਕੇ ਦਿਖਾ ਦੂੰਗੀ ਇੱਕ ਵਾਰ। ਅਤੇ ਆਹ ਦੇਖੋ, ਬਹੁਤ ਹੀ ਸੋਹਣੀ ਚੀਜ਼ ਬਣੀ ਆ। ਤੁਸੀਂ ਵੀ ਬਣਾ ਕੇ ਟਰਾਈ ਕਰ ਸਕਦੇ ਹੋ ਆਪਣੇ ਸੂਟ ਨਾਲ, ਲਾਣ ਸੂਟ ਨਾਲ ਦੇ ਹੈ ਨਾ। ਤੁਸੀਂ ਇੱਦਾਂ ਦੇ ਵੀ ਅਤੇ ਦੂਸਰੇ hair band ਵੀ ਤੁਹਾਨੂੰ ਦਿਖਾਉਂਗੀ ਅੱਗੇ ਵੀ ਤੁਸੀਂ ਕਿੱਦਾਂ ਬਣਾਉਣੇ ਆਗੇ, ਸਾਰੇ ਮੈਂ ਤੁਹਾਨੂੰ ਦਿਖਾਉਂਗੀ। ਤੁਸੀਂ ਇੱਥੇ ਕੋਈ ਲਟਕਣ ਵਗੈਰਾ ਵੀ ਲਗਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇੱਦਾਂ ਦੇ ਡੀ I wise ਦੇਖਣ ਲਈ। Thank you. Machine ਨਾਲ ਹੀ ਕਢਾਈ, ਦੂਸਰੀ ਕਢਾਈ ਸਿੱਖਣ ਲਈ ਸਾਰਿਆਂ ਨੂੰ ਹੈ ਨਾ ਵੀ ਬੈਲ ਆਈਕਨ ਜ਼ਰੂਰ ਦਬਾ ਲਿਓ, ਕਿਉਂਕਿ ਸਾਰੀਆਂ ਵੀਡੀਓ ਤੁਹਾਡੇ ਕੋਲ ਆ ਸਕਣ। Thank you. ਆ ਦੇਖੋ, ਮੈਂ ਤੁਹਾਨੂੰ ਲਗਾ ਕੇ ਦਿਖਾ ਰਹੀ ਹਾਂ ਹੇਅਰਸ ਤੇ। ਵੈਸੇ ਤਾਂ ਮੇਰੇ ਵਾਲ ਸਟ੍ਰੇਟ ਵਗੈਰਾ ਨਹੀਂ ਹੈਗੇ ਗੇ। ਦੇਖੋ ਕਿੱਦਾਂ ਲੱਗ ਰਿਹਾ। ਆ ਦੇਖੋ, ਐਦਾਂ ਤੁਸੀਂ ਬਣਾ ਕੇ ਲਗਾ ਸਕਦੇ ਹੋ ਆਪਣੇ ਹੇਅਰਸ ਤੇ। ਜੇ ਵਧੀਆ ਲੱਗਿਆ ਹੋਵੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.